ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਛਪਾਰ, ਤਹਿਸੀਲ ਡੇਹਲੋਂ, ਜ਼ਿਲ੍ਹਾ ਲੁਧਿਆਣਾ। ਵੀਡੀਓ ਕਾਫੀ ਗਿਣਤੀ 'ਚ ਬਣਾ ਚੁੱਕੇ ਆ। ਬਾਈ ਦੇ ਘਰੋਂ ਕੰਮ ਆ ਜਿਹੜਾ ਕੰਮ ਹੈਗਾ ਬਾਈ ਦਾ ਸਾਫ ਸੁਥਰਾ, ਇੱਕ ਨੰਬਰ ਦਾ ਜੈਨੂਅਨ ਕੰਮ ਆ ਸੱਜਣੋ। ਅੱਜ ਤੱਕ ਲਾਂਭਾ ਨਹੀਂ ਮੈਨੂੰ ਕਿਸੇ ਵੀ ਸੱਜਣ ਦਾ ਆਇਆ ਯਾਰ ਵੀ ਬਾਈ ਤੋਂ ਕੋਈ ਪਸ਼ੂ ਲੈ ਕੇ ਗਏ ਤੇ ਸਾਡੇ ਕੋਲ ਜਾ ਕੇ ਪਸ਼ੂ ਗਲਤ ਨਿਕਲ ਗਿਆ। ਵੀਡੀਓ ਤੇ ਜ਼ਰੂਰ ਟਾਈਮ ਲੱਗ ਜਾਂਦਾ, ਪਰ ਪਸ਼ੂ ਬਾਈ ਚੰਗੀ ਕੁਆਲਿਟੀ ਦੇ ਲੈ ਕੇ ਆਉਂਦਾ। ਚਾਰ ਝੋਟੀਆਂ ਦਿਖਾਵਾਂਗੇ, ਇੱਕ ਗਾਂ ਦਿਖਾਵਾਂਗੇ। ਗਾਂ ਦਾ ਰੇਟ ਸਿਰਫ ਤੇ ਸਿਰਫ 12,000 ਹੀ ਰਹੂਗਾ। ਗੱਬਣ ਵੀ ਆ ਕੁਝ ਦਿਨਾਂ ਦੀ, ਉਹ ਡਿਟੇਲ ਸਾਰੀ ਬਾਈ ਨੂੰ ਪੁੱਛ ਕੇ ਦੱਸੂਗਾ।
ਓਏ
ਇੱਕ ਝੋਟੀ ਕੋਲੇ 14 ਕਿਲੋ ਕੰਡੇ ਦਾ ਹਾਜ਼ਰਾ ਤੇ ਇੱਕ ਕੋਲੇ ਮੇਰਾ ਖਿਆਲ ਆ 14-15 ਉਹਦੇ ਕੋਲੇ ਤੇ ਇੱਕ ਤਾਜੀ ਸੂਈ ਆ ਉਹਦੇ ਕੋਲੇ 10 ਕਿਲੋ ਆ, ਹਲੇ ਬੋਲੇ ਹੀ ਆ।
15
ਬਾਕੀ ਗੱਲਬਾਤ ਬਾਈ ਨਾਲ ਕਰਾਵਾਂਗੇ। ਜਿਹੜਾ ਰੇਟ ਆ, ਰੇਟ ਸਾਰੀਆਂ ਦੇ ਬਾਈ ਤੋਂ ਵੀਡੀਓ 'ਚ ਹੀ ਕਰਾ ਦੂੰਗਾ।
ਉਹ ਹਲਾਈ।
ਆ ਜਾਓ ਜੀ। ਹੋਰ ਕਿਵੇਂ ਚੜ੍ਹਦੀ ਕਲਾ?
ਕੀ ਹਾਲ ਆ ਵੀਰੇ? ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਾਰੇ YouTube ਵਾਲਿਆਂ ਨੂੰ।
ਕਿਵੇਂ ਚੱਲਦਾ ਕੰਮ?
ਵਧੀਆ ਵੀਰੇ, ਕੰਮ ਵਧੀਆ ਚੱਲੀ ਜਾਂਦਾ।
ਕੰਮ ਲੋਟ ਚੱਲਦਾ ਮੇਰੇ ਹਿਸਾਬ ਨਾਲ, ਜੇ ਬੰਦਾ ਇਮਾਨਦਾਰੀ ਰੱਖੇ ਕੰਮ ਲੋਟ ਹੀ ਚੱਲੂਗਾ।
ਹਾਂ, ਕੰਮ ਵੀਰੇ ਚੱਲੀ ਜਾਂਦਾ ਆਪਣਾ, ਆਪਣਾ ਕੰਮ ਝੂਠ ਜਿਹਾ ਵਾਲਾ ਹੈ ਨਹੀਂਗਾ।
ਠੀਕ ਹੈ ਗੱਲ। ਸ਼ੁਰੂਆਤ ਕਿਹੜੇ ਪੱਖ ਤੋਂ ਕਰੀਏ? ਠੀਕ ਹੈ ਗੱਲ। ਸ਼ੁਰੂਆਤ ਕਿਹੜੇ ਪੱਖ ਤੋਂ ਕਰੀਏ ਬਾਈ?
ਇਹ ਤੋਂ ਹੀ ਕਰਾਂਗੇ ਵੀਰੇ ਝੋਟੀ ਤੋਂ।
ਕਰੀ ਝੋਟੀ ਆਇਆ ਨੂੰ ਮੜੀ ਜੀ ਨਾਲ ਖੜ ਕੇ ਦਾ ਕੱਦ ਦਿਖਾ ਦੇ ਪਹਿਲਾਂ ਮੈਂ।
ਹਟ ਪੁੱਤ,
ਕੋਈ ਨਹੀਂ ਕੋਈ ਨਹੀਂ, ਇੱਧਰਲੇ ਬੰਨੇ ਖੜ ਜਾ।
ਹੈਲ ਪੁੱਤ,
ਤੇ ਇੱਥੋਂ ਗਹਿਰੀ ਇਹਦੇ ਕੱਦ ਦਾ ਆਈਡੀਆ ਕਰਾਂ, ਫੁੱਲ ਵੱਡੀ ਝੋਟੀ ਆ ਗਈ।
ਫੁੱਲ ਵੱਡੀ ਹੈ ਯਾਰ।
ਜਿਹੜੀ ਦਰਮਿਆਨੀ ਹੋਊ ਉਹ ਮੈਂ ਤੁਹਾਨੂੰ ਦੱਸ ਦੂੰਗਾ। ਕੱਦ ਵੀ ਫੁੱਲ ਆ ਤੇ ਥੱਲੇ ਦੀ ਕੁਆਲਿਟੀ ਵੀ ਯਾਰ ਝੋਟੀ ਦੀ ਬਹੁਤ ਕਮਾਲ ਦੀ ਹੈ। ਸੂਆ ਕਿਹੜਾ ਬਾਈ ਇਹਦਾ?
ਸੂਆ ਵੀਰੇ ਦੂਜੇ ਸੂਈ ਹੋਈ ਆ, 8 ਦਿਨ ਦੀ ਸੂਈ ਆ, 14 ਕਿਲੋ ਦੁੱਧ ਹੁਣ ਤਿਆਰ ਆ।
ਹਾਂਜੀ, ਕੰਡੇ ਤੇ ਤੋਲਣ ਵਾਲਾ ਲੀਟਰ।
ਹਾਂ, ਲੀਟਰ ਦਾ ਵੀਰੇ 16 17 ਹੀ ਹੋਊ, ਜੇ ਝੱਗ ਨਾਲ ਮਿਲਣਾ ਇੰਨਾ ਤਾਂ ਮੈਂ ਨਹੀਂ ਦਵਾਂਗੇ।
ਠੀਕ ਹੈ ਗੱਲ ਆ। ਤੋਰ ਖੋਲ ਕੇ ਫਿਰ ਸੂਆ।
ਇਹ ਐ ਕੱਲ ਮਾੜਾ ਕਿਹਦਾ ਮੈਂ ਪੈਰ ਜਿਹਾ ਬਣਵਾਤਾ, ਇਹ ਕਰਕੇ ਪੈਰ ਦੱਬਦੀ ਆ ਮਾੜਾ।
ਠੀਕ ਹੈ ਗੱਲ,
ਹਾਂ, ਉਹ ਵਿਆਹੀ ਪਾਟੀ ਹੋਈ ਸੀ।
ਠੀਕ ਹੈ ਗੱਲ।
ਆ ਜਾ ਪੁੱਤ, ਓਕੇ ਆ, ਪੂਰੀ ਸਿਰੇ ਆ ਵੀਰੇ ਯਾਰ।
ਉਦਾਂ ਮਤਲਬ ਓਕੇ ਦੀ ਰਿਪੋਰਟ ਆ।
ਇੱਕ ਅੱਧੇ ਦਿਨ ਚ ਪੈਟਰੋਲ ਜਿਹਾ ਪਾਇਆ, ਇੱਕ ਅੱਧੇ ਦਿਨ ਚ ਆ ਜਾਣਾ ਸੈੱਟ।
ਪੈਰ ਬਾਈ ਨੇ 19 20। ਠੀਕ ਹੈ ਗੱਲ ਆ। ਤੇ ਬਾਕੀ ਥੋੜਾ ਬਹੁਤਾ ਪਸ਼ੂ ਉਹਦੇ ਕਰਕੇ ਪੈਰਾਂ ਕਰਕੇ ਮੰਨ ਜਾਂਦਾ, ਬਾਕੀ ਊਂ ਤਾਂ ਤੋਰਾ ਚੰਗਾ ਕਰਦੀ ਆ।
ਖੜ ਜਾ ਪੁੱਤ।
ਸੂਆ ਦੂਜਾ, ਕੱਦ ਆ ਗਿਆ ਫੁੱਲ ਵੱਡਾ ਤੇ ਬਾਡੀ ਦੀ ਵੀ ਬਹੁਤ ਕਮਾਲ ਦੀ ਆ ਗਈ।
ਨਾ ਨਾ
ਤੇ ਚਵਾਈ ਦੀ ਕਿਵੇਂ ਆ ਬਾਈ?
ਚਬਾਈ ਵੀ ਵੀਰੇ ਸਿਰੇ ਹੀ ਆ,
100 ਦਾ 100 ਹੀ ਆ ਕੰਮ ਆ।
100 ਦਾ 100 ਹੀ ਆ।
ਚਵਾਈ ਵਾਲਾ ਕੰਮ ਬਾਈ ਕਹਿੰਦਾ ਹੈਗਾ ਜਮਾ ਐਂਡ ਆ।
ਨਾ ਕਮਲੀ ਨਾ, ਸਿੱਧੀ ਕੱਢ।
ਚਵਾਈ ਵਾਲਾ ਕੰਮ ਨਹੀਂ ਮਾੜਾ। ਤੋਰ ਦਿਆ ਇਹਨੂੰ ਮਾੜੀ ਜੀ ਤੇ ਇੱਥੋਂ ਘੁਮਾ ਲਿਆ। ਉਰੋਂ ਦਿਖਾ ਦੀ ਗੈਰੀ ਵਿਊ ਕਰਕੇ, ਥੋੜਾ ਜਿਹਾ ਡਰਦੀ ਆ ਤੇਰੇ ਵਾਲੇ ਸਮਾਨ ਤੋਂ ਇਹ। ਲੈ ਚੱਲ ਬਾਈ ਇਹਨੂੰ।
ਆ ਜਾ ਪੁੱਤ।
ਚੋਣ ਚੂਣ ਦਾ ਛੜਲਾ ਛਿੱਟਾ ਕੋਈ?
ਵੀਰੇ ਗਾਰੰਟੀ ਆ ਫੁੱਲ।
ਠੀਕ ਆ ਗੱਲ। ਬੱਚਾ ਕੀ ਆ ਗਿਆ ਨਾਲ?
ਬੱਚਾ ਵੀਰੇ ਕੱਟਾ।
ਨਾਲ ਆ ਗਿਆ ਮੇਲ ਕਾਫ। ਲੈ ਚੱਲ ਬਾਈ ਅੰਦਰ ਲੈ ਚੱਲ।
ਆ ਜਾ ਪੁੱਤ,
ਦੁੱਧ ਬਾਈ ਕਹਿੰਦਾ 14 ਕਿਲੋ ਕੰਡੇ ਤੇ ਤੋਲਣ ਵਾਲਾ ਇਹਦੇ ਕੋਲੇ ਹੈਗਾ ਸੱਜਣੋ ਤਿਆਰੀ ਦਾ। ਚੋਣ ਚਵਾਉਣ ਦੀ ਵੀ 100 ਦਾ 100 ਆ।
ਚੱਲ।
ਥਣਾਂ ਦਾ ਜਿਹੜਾ ਗੈਪ ਆ, ਗੈਪ ਵੀ ਸੱਜਣੋਂ ਲਾਜਵਾਬ ਰੱਖਦੀ ਆ। ਕੱਦ ਵੀ ਫੁੱਲ ਆ, ਵਜੂਦ ਵੀ ਚੰਗਾ ਤੇ ਦੁੱਧ ਵੀ ਇਹਦੇ ਕੋਲੇ ਚੰਗਾ ਹਾਜ਼ਰ ਹੈ। ਮੈਲੇ ਮੂਲੇ ਝੋਟੀ ਬਾਈ ਕਹਿੰਦਾ ਚੱਲੀ ਨਹੀਂ। ਕਿੰਨਾ ਕੁ ਦੁੱਧ ਪਾ ਸਕਦੀ ਆ ਬਾਈ ਪੀਕ ਲੈਣ?
ਦੁੱਧ ਵੀਰੇ ਜੇ 17 ਕਿਲੋ ਤਾਂ ਦੇ ਦੂਗੀ ਮੇਰੇ ਆਈਡੀਆ ਨਾਲ।
17 ਕਿਲੋ ਪਾ ਦੂਗੀ ਹੈ ਨਾ?
ਹਾਂ, ਹੱਸ ਕੇ ਪਾ ਦੂ।
ਜਿਹੜੇ ਹਿਸਾਬ ਨਾਲ ਅੱਜ 14 ਕਿਲੋ ਦੁੱਧ ਇਹਦੇ ਕੋਲੇ ਕੰਡੇ ਦਾ ਹਾਜ਼ਰ ਹੈ।
ਹਾਂ,
ਤੇ ਪੈਸੇ ਕਿੰਨੇ ਲਵਾਂਗੇ ਜੀ ਇਹਦੇ?
ਪੈਸੇ ਵੀਰੇ ਮੁੱਲ ਇਹਦਾ 1.55, 1.50 ਦੀ ਦੇ ਦਾਂਗੇ, ਹੋਰ ਮਾਣ ਕਰ ਦਾਂਗੇ।
ਫਿਕਸ ਕਰਦੇ ਜਮੇ ਕੰਮ। ਠੀਕ ਹੈ ਗੱਲ। 1.5 ਲੱਖ ਚ ਬਾਈ ਕਹਿੰਦਾ 1.5 ਚ ਵੀ ਮਾਨਤਾਨ ਕਰ ਦਾਂਗੇ।
ਜਾਣ ਕੇ ਝੋਟੀ ਦਾ ਵੀਰੇ ਮੁੱਲ ਹੀ ਕੋਈ ਨਹੀਂ ਸੀ ਜੇ ਸਾਲੀ ਰੁੱਤ ਚ ਹੁੰਦੀ। ਬਾਕੀ ਆਏ ਆ ਜਿੱਥੋਂ ਲਈ ਆ ਉਹਨਾਂ ਨੇ ਇੰਨੀ ਭਰੀ ਨਹੀਂ, ਜੇ ਵਜਨ ਐਡਾ ਕੱਦ ਹੀ ਨਹੀਂ ਮਿਲਦਾ ਯਾਰ।
ਠੀਕ ਹੈ ਗੱਲ।
ਹਰਿਆਣੇ 'ਚ ਹੀ ਖੜੀਆਂ ਨੇ ਐਡੀਆਂ ਮੱਝਾਂ।
ਹਾਂ, ਇਹ ਬਾਈ ਕਹਿੰਦਾ ਡੇਢ ਚੋਂ ਵੀ ਮਾਨਤਾਨ ਕਰ ਦਾਂਗੇ। ਤੇ ਹੁਣ ਮਾਰ ਗਰੀ 2 ਨੰਬਰ ਵਾਲੀ ਤੇ ਕੈਮਰਾ, ਥੋੜਾ ਜਿਹਾ ਡਰਦੀਆਂ ਨੇ ਹਨਾ।
ਉਹ ਡਰਦੀਆਂ ਫਿਰ ਵੀਰੇ। ਆਹ ਕੱਲ ਆਈ ਆ ਮੱਝ।
ਠੀਕ ਹੈ ਗੱਲ। ਤੋਰ ਬਾਈ, ਖੋਲ ਕੇ ਤੋਰ ਦੇ। ਸੂਆ ਕਿਹੜਾ ਦਾ?
ਇਹਦਾ ਸੂਆ ਦੂਜਾ ਵੀਰੇ।
ਇਹਦੇ ਨਾਲ ਬੱਚਾ ਕੀ ਆ?
ਇਹਦੇ ਨਾਲ ਵੀ ਕੱਟਾ ਹੀ ਆ ਵੀਰੇ।
ਠੀਕ ਹੈ ਗੱਲ। ਹਾਂ, ਕੱਟਿਆਂ ਦੀ ਚੱਲ ਰਿਹਾ ਦੌਰ ਹੋਣਾ ਨਾ, ਜਿਆਦੇ ਮੇਲ ਕਾਫੀ ਆ ਰਹੇ ਨੇ। ਸੂਆ ਇਹਦਾ ਵੀ ਦੂਜਾ। ਇਹ ਕਿੰਨੇ ਦਿਨ ਦੀ ਸੂਈ ਆ ਬਾਈ?
ਇਹ ਵੀਰੇ ਹੋਊਗੀ 5-6 ਦਿਨ ਦੀ ਸੂਈ।
ਹੋਊ 6-7 ਦਿਨ ਦੇ ਕਿਹੜਾ।
ਹਾਂ ਹਾਂ।
ਇਹਦੇ ਕੋਲ ਕਿੰਨਾ ਕੁ ਕਹਿ ਲਈਏ ਆਪਾਂ ਦੁੱਧ ਜਾਂ ਬੋਲਾ ਹਾਜ਼ਰ ਹੈ?
ਇਹਦੇ ਥੱਲੇ ਵੀਰੇ ਜਾਂ ਦੁੱਧ ਮੰਨ ਲਾ ਬੋਲਾ 10 ਕਿਲੋ ਆ ਹੁਣ ਪੂਰਾ।
10 ਕਿਲੋ ਰੈਡੀ ਆ।
ਹਾਂ ਹਾਂ।
ਤੇ ਮੈਲੇ ਮੂਲੇ ਹਜੇ ਚੱਲੂ ਹਨਾ।
ਤੇ ਮੈਲੇ ਤਾਂ ਵੀਰੇ ਹਾਲ 10 ਦਿਨ ਲੱਗ ਜਾਣਗੇ ਇਹਨੂੰ ਚੱਲਣ।
ਠੀਕ ਆ। ਚੋਣ ਚਵਾਉਣ ਦੀ ਕਿਵੇਂ ਆ?
ਚੋਣ ਜਮਾਉਣ ਦੀ ਪੂਰੀ ਸਾਊ ਸੀਲ ਆ, ਤਾਂ ਕੱਲ ਆਈ ਕਰਕੇ ਉਪਰਾ ਕਰਦੀ ਹੈ ਯਾਰ।
ਠੀਕ ਹੈ। ਤੇ ਬਾਡੀ ਇਹਦੀ ਵੀ ਬਹੁਤ ਕਮਾਲ ਦੀ ਆ ਨਾ, ਸਿੰਘ ਬੰਦ ਆ ਗਿਆ
ਹਾਂ, ਪੂਰੀ ਵਧੀਆ ਮੈਂ ਜਾਨ ਵਾਲੀ ਆ। ਕੱਲ ਪੂਰਾ ਵਜਨ ਸੀ ਇਹਦਾ, ਕੱਲ ਆਈ ਕਰਕੇ ਉਪਰਾ ਜਿਹਾ ਕਰ ਗਈ ਥੋੜਾ।
ਠੀਕ ਹੈ ਗੱਲ। ਕਿੰਨਾ ਕੁ ਦੁੱਧ ਦੱਸਿਆ ਇਹਦਾ ਪੀਕ ਲੈਵਲ ਤੇ ਬਾਈ?
ਦੁੱਧ ਯਾਰ ਵੀਰੇ 11-12 ਕਿਲੋ ਦੱਸਦੇ ਸੀ, 12 ਕਿਲੋ ਦਾ ਹੱਸ ਕੇ ਦੇ ਦੂ ਜਿਹੜੇ ਹਿਸਾਬ ਨਾਲ ਹੁਣ 10 ਕਿਲੋ ਹੈਗਾ।
ਜਿਹੜੇ ਹਿਸਾਬ ਨਾਲ 10 ਤਿਆਰੀ ਦਾ ਆ ਦੁੱਧ ਬਾਈ ਕਹਿੰਦਾ 12 ਕੁ ਕਿਲੋ ਦੇ ਦੂ।
ਹਾਂ,
ਉਦਾਂ ਝੋਟੀ ਸੱਜਣੋਂ ਚੰਗੀ ਆ ਹਰੇਕ ਪੱਖ ਤੋਂ, ਚੋਣ ਚਵਾਉਣ ਦੀ ਵੀ 100 ਦੀ 100 ਆ ਗਈ। ਤੇ ਬਾਡੀ ਵਾਲੇ ਮਾਮਲੇ 'ਚ ਗੱਲ ਕਰ ਲਈਏ ਤੇ ਬਾਕੀ ਮੇਨ ਗੱਲ ਆ ਜਿਹੜੀ ਸਭ ਤੋਂ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ, ਹੱਥੀ ਚਵਾਈ ਵਾਲਾ ਰੱਖਦੀ ਆ, ਕਿਉਂਕਿ ਬੱਚਾ ਇਹਨਾਂ ਨੂੰ ਲਾਇਆ ਪਿਆ ਝੋਟੀਆਂ ਨੂੰ, ਕਿਉਂਕਿ ਉਹਦੇ ਨਾਲ ਕੀ ਆ ਕਈ ਵਾਰੀ ਥਣ ਦੇ ਸਾਈਜ਼ ਦਾ ਆਈਡੀਆ ਜਿਹਾ ਮਿਲ ਜਾਂਦਾ ਵੀ ਥਣ ਕਿੱਦਾਂ ਦਾ ਬਣਾਉਂਦੀ ਆ।
ਥਣ ਬਹੁਤ ਚੰਗਾ। ਇੱਕੋ ਜੇ। ਹਾਂ ਹਾਂ।
ਤੇ ਇਹ ਕੱਢ ਦੂ ਬਾਈ ਕਹਿੰਦਾ 12 ਕਿਲੋ, 10 ਕਿਲੋ ਬੋਲਾ ਇਹਦੇ ਕੋਲ ਤਿਆਰੀ ਦਾ। ਇਹਦੇ ਬਾਈ ਕਿੰਨੇ ਪੈਸੇ ਲਵਾਂਗੇ?
ਇਹਦਾ ਵੀਰੇ ਮੁੱਲ 92,000, 90,000 ਦੀ ਦੇ ਦਾਂਗੇ ਵੀਰੇ, ਜਾਇਜ਼ ਹੀ ਰੇਟ ਜਾਨ ਜੂਨ ਵਧੀਆ, ਚੋਣ ਚੰਗਾ ਵਾ, ਦੁੱਧ 11-12 ਕਿਲੋ ਕੱਢੀ ਜਾਣਾ ਨੇ।
ਮਾਨਤਾਨ ਕੋਈ ਠੀਕ ਹੈ ਗੱਲ। ਠੀਕ ਹੈ ਗੱਲ। ਤੇ ਹੁਣ ਗਰੀ ਤੇ ਮਾਰ 3 ਨੰਬਰ ਤੇ ਆਰਡਰ ਦੀ ਮਾਰ ਕੈਮਰਾ ਦੀ, ਐਸਾ ਰੱਖਦੀ ਆ ਕਮਾਲ ਦਾ ਜਮਾ। ਤੋਰ ਬਾਈ ਖੋਲ ਕੇ। ਇਹਦਾ ਸੂਆ ਕਿਹੜਾ?
ਇਹ ਸੂਏ ਹੋਊ ਵੀਰੇ ਤੀਜੇ, ਉਹ ਮਾਲਕਾਂ ਦੇ ਕਹਿਣ ਤੇ।
ਠੀਕ ਹੈ ਗੱਲ। ਤੇ ਬਾਈ ਦੀ ਪੋਲੀ ਆ ਜਮਾ।
ਇਹਦਾ ਤਾਂ ਵੀਰੇ ਅੰਤ ਹੀ ਮੁੱਕੇ ਪਏ ਨੇ, ਬਾਲਟੀਆਂ ਦੋ ਭਰ ਦਿੰਦੀ ਆ ਡੰਗ ਦੀਆਂ, 7-7 ਕਿਲੋ ਵਾਲੀ।
ਠੀਕ ਹੈ ਗੱਲ। ਠੀਕ ਹੈ। ਸੂਆ ਤੀਜਾ। ਕਿੰਨੇ ਦਿਨ ਦੀ ਸੂਈ ਆ ਬਾਈ?
ਖੜ ਜਾ ਪੁੱਤ।
ਨੇੜੇ ਫੜ ਲਾ। ਕਿੰਨੇ ਦਿਨ ਦੀ ਸੂਈ ਆ?
ਇਹ ਸੂਈ ਵੀਰੇ ਹੈਗੀ ਆ 10-11 ਦਿਨ ਦੀ ਹੋਊ।
ਦੁੱਧ ਹਾਜ਼ਰ ਕਿੰਨਾ ਹੋਣਾ?
ਦੁੱਧ 15 ਕਿਲੋ ਹਾਜ਼ਰ ਆ ਵੀਰੇ।
15 ਕਿਲੋ ਕੰਡੇ ਤੋਲਣ ਵਾਲਾ।
ਜੇ ਕਿਸੇ ਨੂੰ ਭੇਜਾਂਗੇ 14 ਕਿਲੋ ਦੀ ਤਾਂ ਗਾਰੰਟੀ ਤੇ ਭੇਜ ਦਾਂਗੇ।
ਠੀਕ ਹੈ, ਪਰ ਹੈਗਾ 15 ਹੀ ਤਿਆਰ ਆ, ਚਾਹੇ ਕੋਈ ਉਰੇ ਆ ਕੇ ਚੋ ਕੇ ਲੈ ਜਾ।
ਹਾਂ, ਹੈਗਾ 15 ਹੀ ਆ ਹੁਣ, ਉਰੇ 15 ਹੀ ਜਵਾਵਾਂਗੇ।
ਠੀਕ ਹੈ ਗੱਲ। ਬਾਈ ਕਹਿੰਦਾ ਹਾਜ਼ਰ ਆ ਗਿਆ 15 ਕਿਲੋ ਉਰੇ, ਚਾਹੇ ਟਾਈਮ 2 ਟਾਈਮ 4 ਟਾਈਮ ਵੀ ਚੋ ਲਿਓ ਯਾਰ।
ਹਾਂ, ਉਰੇ ਚਾਹੇ 10 ਟਾਈਮ ਆ ਜਾਵੇ ਵੀਰੇ।
15 ਕਿਹਾ ਤਾਂ 15 ਕਿਲੋ ਹੀ ਨਿਕਲੂ। ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਇਹ ਸੱਜਣ ਦਾ ਅੱਜ ਤੱਕ ਲਾਂਭਾ ਨਹੀਂ ਕੋਈ ਆਇਆ ਦੁੱਧ ਵਾਲੇ ਮਾਮਲੇ 'ਚ, ਤੇ ਨਾ ਕਿਸੇ ਪਸ਼ੂ ਦਾ ਲਾਂਭਾ ਆਇਆ। ਗਾਂਹ ਵਾਲੇ ਬੰਨਿਓ ਦਿਖਾ ਗਰੀ ਆਰਡਰ, ਇੱਧਰਲੇ ਬੰਨੇ ਬਾਈ ਵਾਲੇ ਬੰਨਿਓ ਸਾਈਡ ਤੋਂ। ਨਾੜਾ ਨੂੜਾ ਆਰਡਰ ਤੇ ਬਹੁਤ ਸ਼ਾਨਦਾਰ ਰੱਖਦੀ ਆ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ, ਤੇ ਬਾਕੀ ਝੋਟੀ ਸਾਫ ਸੂਫ ਬਹੁਤ ਆ ਯਾਰ। ਇਹ ਇੱਥੋਂ ਦਿਖਾ ਦੇ, ਚਬਾਈ ਇਹਦੀ ਡਾਂਗਾਂ ਵਰਗੀ ਹੋਊਗੀ ਜਮਾ।
ਵੀਰੇ, ਦੋ ਬਾਲਟੀਆਂ ਝੱਗ ਸਣੇ ਭਰ ਦਿੰਦੀ ਆ, ਜੇ ਝੱਗ ਸਣੇ ਤਾਂ 14 ਕਿਲੋ ਡੰਗ ਦਾ ਹੋਊ।
ਠੀਕ ਵੀ ਕੰਡੇ ਤੇ 15 ਕਿਲੋ ਤੋਲ ਦਾਂਗੇ।
ਹਾਂ, ਇਹ ਤਾਂ ਨਹੀਂ ਵੀਰੇ, ਲੱਗੀ ਨਹੀਂ ਹਲੇ ਮੈਂ।
ਮੈਲੇ ਤਾਂ ਨਹੀਂ ਲੱਗੀ ਹਜੇ? ਕਰ ਦੂ ਕਿਲੋ 2 ਕਿਲੋ ਹੋਰ।
ਯਾਰ 16-17 ਕਿਲੋ ਜਾਣਾ ਚਾਹੀਦਾ ਇਹਨੂੰ ਜਿੱਥੇ ਵੀਰੇ ਵਧੀਆ ਸੇਵਾ ਗੱਲ ਐ, ਹੁਣ ਜਾ ਕੇ ਕੋਈ ਕੁਛ ਪਾਵੇ ਹੀ ਨਾ।
ਪੈਸੇ ਕਿੰਨੇ ਲਵੇਂਗਾ ਇਹਦੇ ਫਿਰ?
ਵੀਰੇ ਪੈਸੇ ਮੁੱਲ ਇੱਕ 15 ਇਹਦਾ।
1,15,000, ਦੁੱਧ ਵੀ ਕੰਡੇ ਦਾ 15 ਹੀ ਤਿਆਰ, ਫਿਕਸ ਜੀ।
ਹਾਂ, ਫਿਕਸ ਵੀਰੇ 1.10 ਦੀ ਦੇ ਦਾਂਗੇ।
1,10,000 ਦੀ ਸੱਜਣੋ ਇਹ ਝੋਟੀ ਮਿਲੂ ਜਮਾ ਫਿਕਸ। ਦੁੱਧ 15 kg ਤਿਆਰੀ ਦਾ, ਮੈਲੇ ਬਾਈ ਕਹਿੰਦਾ ਚੱਲੀ ਨਹੀਂ। ਤੇ ਬਾਕੀ ਜਿਹੜਾ ਰੇਟ ਆ ਯਾਰ, ਰੇਟ ਬਾਈ ਦਾ ਰੁੱਤ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਆ ਗਿਆ। ਤੇ ਹੁਣ ਮਾਰ ਗੈਰੀ 4 ਨੰਬਰ ਤੇ ਆ ਵੱਛੀ ਤੇ ਮਾਰ ਕੈਮਰਾ।
ਚੱਲ ਪੁੱਤ।
ਇਹਦਾ ਰੇਟ ਮੈਂ ਤੁਹਾਨੂੰ ਸ਼ੁਰੂ 'ਚ ਹੀ ਦੱਸਿਆ ਸੀ ਵੀ ਬਾਹਲਾ ਮੰਦਾ ਰੇਟ ਹੋਊਗਾ ਇਹਦਾ, ਕਿਉਂਕਿ ਇਹ ਆ ਗਈ ਭਲਿਆਠ ਆ ਗਈ। ਦੁੱਧ ਹਾਜ਼ਰ ਕਿੰਨਾ ਬਾਈ?
ਭਲਿਆਟ ਆ ਵੀਰੇ। ਦੁੱਧ ਇਹਦੇ ਕੋਲੇ ਹਾਜ਼ਰ ਵੀਰੇ 6 ਕਿਲੋ ਆ ਕੰਡੇ ਵਾਲਾ। ਹਾਂ ਹਾਂ ਹਾਂ, ਇੰਨਾ ਹੀ ਹੋਊ।
6 ਕਿਲੋ ਕੰਡੇ ਤੋਂ ਨਾਲ ਲੀਟਰ 7 6.5 ਮੰਨ ਲਈਏ। ਸੂਆ ਕਿਹੜਾ ਇਹ?
ਸੂਆ ਤਾਂ ਵੀਰੇ ਦੂਜੇ ਸੂਈ ਹੋਈ ਆ ਵੈਸੇ।
ਦੂਜਾ।
ਤਿੰਨ ਲਈਆਂ ਸੀ, ਦੋ ਵੇਚਤੀਆਂ, ਇੱਕ ਹੀ ਇਹ ਮੈਂ ਘਰੇ ਲਾ ਲਈ ਦੁੱਧ ਨੂੰ ਕਈ ਵਾਰ ਮੌਕੇ।
ਆ ਗਈ, ਆ ਗਈ। ਤੁਹਾਨੂੰ ਦੱਸ ਦੇਣਾ ਕਹਿ ਫੇਸ ਵਾਲੇ ਪੱਖ ਤੋਂ ਮਾਰਦੀ ਕੈਮਰਾ, ਬਾਡੀ ਵਾਲੇ ਮਾਮਲੇ 'ਚ ਕੱਦ ਵੀ ਸੋਹਣਾ ਤੇ ਆ ਗਈ ਬਿਲਕੁਲ ਨਵੇਂ ਹਾਣ 'ਚ ਬਈ, ਹਨਾ?
ਹਾਂ।
ਉਹ ਨਹੀਂ ਹੈਗੀ ਵੀ ਜਿਵੇਂ ਆਪਾਂ ਵੱਡੀ ਬੈੜ ਕਹਿ ਦੇਣਾ ਵੀ ਵੱਡੀ ਆ।
ਜੇ ਕੋਈ ਮਾਪ ਪਰ ਜੇ ਟੀਕਾ ਵੀ ਲੱਗਿਆ ਹੋਇਆ ਵੀਰੇ, 2 ਤਰੀਕ ਦਾ ਟੀਕਾ ਲੱਗਿਆ ਹੋਇਆ ਇਹਦੇ।
2 ਤਰੀਕ ਦਾ, ਕੱਲ ਨੂੰ ਮਹੀਨਾ ਹੀ ਹੋ ਜੂ।
ਹਾਂ, ਆਪਾਂ ਗੱਲ ਵੀ ਕਰਾ ਦਾਂਗੇ ਡਾਕਟਰ ਨਾਲ।
ਠੀਕ ਹੈ, ਕੱਲ ਨੂੰ ਇੱਕ ਮਹੀਨਾ ਹੋ ਜੂ।
ਹਾਂ ਹਾਂ।
ਬੋਲੀ ਤਾਂ ਨਹੀਂ ਦੁਬਾਰੇ?
ਨਹੀਂ ਵੀਰੇ, ਬੋਲੀ ਤਾਂ ਹੈ ਨਹੀਂ, ਮੈਂ ਤਾਂ ਪਹਿਲਾਂ ਤਾਂ ਵੇਚਣੀ, ਫਿਰ ਮੈਨੂੰ ਆਇਆ ਥੋੜਾ ਸਾਡਾ ਦੁੱਧ ਘੱਟ ਨਾਲ ਸਰਦਾ ਨਹੀਂਗਾ।
ਪੈਸੇ ਕਿੰਨੇ ਲਵਾਂਗੇ ਇਹਦੇ?
ਮੁੱਲ ਇਹਦਾ 12,000 ਆ ਵੀਰੇ।
ਮੰਨ ਕੇ
ਚੋਣ ਚ ਬਈ ਇਹਦੀ ਪੂਰੀ ਵਧੀਆ ਵਾ।
10 ਦੀ ਹੋ ਜੂ ਫਿਕਸ ਜੀ।
10 ਦੀ ਦੇ ਦਾਂਗੇ ਵੀ।
ਇੱਥੇ ਕਿਹੜਾ ਮੀਆਂ ਕਿਹੜਾ ਦਾ ਤੋਰ ਖੋਲ ਕੇ ਇਹਨੂੰ ਵੀ, ਫਿਰ ਭਰਾ ਕਹਿ ਦੇਣਗੇ ਵੱਛੀ ਨਹੀਂ ਦਿਖਾਈ ਤੋਰ ਕੇ।
ਮੈਂ ਕਢਾ ਦਿੰਦੇ ਆ।
ਸੂਆ ਦੂਜਾ ਸੂਈ ਹੋਈ ਆ। ਗੱਲ ਬਾਈ ਕਹਿੰਦਾ ਡਾਕਟਰ ਨਾਲ ਵੀ ਕਰਾ ਦੂੰਗਾ, ਜਿਹੜੇ ਡਾਕਟਰ ਨੇ ਇਹਦੇ ਟੀਕਾ ਲਾਇਆ ਹੋਇਆ। ਕੱਲ ਨੂੰ ਇਹਨੂੰ ਇੱਕ ਮਹੀਨਾ ਹੋ ਜਾਊਗਾ 2 ਤਰੀਕ ਨੂੰ ਪੂਰਾ। ਕੱਦ ਵੀ ਵੱਛੀ ਦਾ ਫੁੱਲ ਆ, ਪ੍ਰਿੰਟ ਬਹੁਤ ਸੋਹਣਾ। ਜੇ ਜਾ ਕੇ ਗੱਬਣ ਨਿਕਲਦੀ ਆ, ਜਿੰਨੇ ਕੁ ਰੁਪਈਆਂ ਦੀ ਲਾਉਂਗੇ 7-8 ਗੁਣਾ ਕਰ ਦੂਗੀ ਇਹਦੇ। ਇੱਕ ਤਾਂ ਹੁੰਦੀ ਆ ਵੀ ਡਬਲ ਕਰ ਦੂ, ਦੁੱਗਣੇ ਕਰ ਦੂ, ਚੌਗਣੇ ਕਰ ਦੂਗੀ, ਪਰ ਇਹ ਵੱਛੀ ਯਾਰ 7-8 ਗੁਣਾ ਰੁਪਈਏ ਵਧਾ ਦੂਗੀ ਤੁਹਾਡੇ, ਜਿਹੜਾ ਭਰਾ ਇਹਨੂੰ ਸਾਂਭੂਗਾ ਲਿਜਾ ਕੇ।
ਆ ਜਾ ਪੁੱਤ।
ਹਾਲ ਫਿਲਹਾਲ 6 ਕਿਲੋ ਆ। ਜਿਹੜਾ ਮੁੱਲ ਆ, ਮੁੱਲ ਵੱਛੀਆਂ ਨਾਲੋਂ ਵੀ ਅੱਧਾ ਇਹਦਾ, ਕਿਉਂਕਿ ਵੱਛੀ ਦਾ ਮੁੱਲ ਵੀ ਤਕਰੀਬਨ 15-20 ਹਜ਼ਾਰ ਰੁਪਇਆ ਕਰਦਾ ਬੰਦਾ। ਕਮਾਲਾ ਬਾਈ। ਤੇ ਨਾਲੇ ਉਹ ਗੱਲ ਹੈ ਵੀ ਬਿਲਕੁਲ ਨਵੇਂ ਹਾਣ ਚ ਆ ਗਈ, ਕੋਈ ਵੱਡੇ ਸੂਇਆਂ ਚ ਨਹੀਂ ਹੈਗੀ ਵੱਛੀ, ਦੂਜਾ ਕਸੂਆ ਜੈਨੂਅਨ ਜਾ। ਤੇ ਮਿਲਦੀ ਕਿਵੇਂ ਬਾਈ ਫਿਰ ਇਹ?
ਮਿਲਦੀ ਤਾਂ ਇਹਦਾ ਸੀਲ ਹੀ ਹੁੰਦੀਆਂ ਨੇ ਯਾਰ, ਜਾਤ ਇਹ ਤਾਂ ਕੰਨੋਂ ਫੜ ਕੇ ਚੋਲਾ ਜਾਏ ਇਹਨੂੰ।
ਠੀਕ ਹੈ ਗੱਲ। ਬੱਕਰੀ ਵਾਲਾ ਕੰਮ ਹੀ ਆ।
ਜਾਤ ਦਾ ਇਹੀ ਤਾਂ ਫਰਕ ਹੁੰਦਾ।
ਠੀਕ ਹੈ ਗੱਲ। 6 ਕਿਲੋ ਦੁੱਧ ਬਾਈ ਕਹਿੰਦਾ ਹਾਜ਼ਰ ਹੈ ਇਹਦੇ ਕੋਲ ਫਿਕਸ ਜੀ, 10,000 ਰੁਪਏ ਦੀ ਹੋ ਜੂਗੀ। ਥਣਾਂ ਥੁਣਾ ਦੀ ਓਕੇ ਆ ਸਾਰੇ ਪਾਸੇ?
ਥਣਾਂ ਦੀ ਵੀਰੇ ਫੁੱਲ ਗਾਰੰਟੀ ਆ।
ਠੀਕ ਹੈ ਗੱਲ। ਤੇ ਹੁਣ ਆ ਲਾਸਟ ਵਾਲੀ ਝੋਟੀ ਵੀ ਕੱਢ ਲਿਆ। ਇਹਦਾ ਸੂਆ ਕਿਹੜਾ ਬਾਈ?
ਇਹ ਵੀਰੇ ਸੂਏ ਸੂਣਾ ਇਹਨੇ ਚੌਥੇ।
ਚੌਥੇ।
ਹਾਂ।
ਪਹਿਲਾ ਵਪਾਰੀ ਆ ਯਾਰ ਜਿਹੜਾ ਐਂ ਕਹਿੰਦਾ ਵੀ ਮੇਰੇ ਕੋਲ ਮੱਝ ਚੌਥੇ ਸੂਏ ਸੂਗੀ।
ਨਾ ਵੀ ਝੂਠ ਬੋਲੀ ਜਾਈਏ, ਉਹਦਾ ਕੀ ਫਾਇਦਾ। ਇਹਨੇ ਪਿਛਲੇ ਸੂਏ 17 ਕਿਲੋ ਦਾ ਦਿੱਤਾ ਤੀਜੇ।
ਠੀਕ ਆ ਗੱਲ।
ਹਾਂ।
ਆ ਲਿਆ ਇਹਨੂੰ। ਤੀਜੇ ਸੂਏ ਦਾ ਬਾਈ ਕਹਿੰਦਾ ਰਿਕਾਰਡ ਚੰਗਾ ਮੱਝ ਦਾ, 17 ਕਿਲੋ ਦਾ ਰਿਕਾਰਡ ਆ। ਸਿੰਗ ਇਹਦਾ ਗੋਲ ਆ ਗਿਆ, ਖੁੱਲਿਆਂ 'ਚ ਨਹੀਂ ਕਹਿ ਸਕਦੇ ਜਿਵੇਂ ਸੂਆ ਮੱਝ ਦਾ ਚੌਥਾ। ਤੇ ਵਜਨ ਵੁਜਨ ਫੁੱਲ ਆ, ਬਰੀਕ ਫੁੱਲ ਆ।
ਠੰਡੀ ਸੀਲ ਇੰਨੀ ਆ, ਪੁੱਛਣਾ ਕੁਛ।
ਕੱਢਦੀ ਆ ਟਾਈਮ ਬਾਈ ਸੂਣ ਚ ਨਾ।
ਟਾਈਮ ਵੀਰੇ 20 ਦਿਨ ਲੈ ਜੂਗੀ।
ਬਾਡੀ ਬਹੁਤ ਚੌੜੀ ਆ ਉੱਤੋਂ।
ਬੈਠੀ ਨਹੀਂ ਵੀਰੇ, ਪੱਠ ਦੇ ਇੱਕ ਆ।
ਥਣਾਂ ਦੀ ਗਾਰੰਟੀ ਤੇ ਭੇਜ ਦਾਂਗੇ ਜੀ।
ਹਾਂ ਵੀਰੇ, ਭੇਜਾਂਗੇ ਥਣਾਂ ਦੀ ਗਾਰੰਟੀ ਤੇ, ਭਾਰ ਦੀ ਗਾਰੰਟੀ ਤੇ ਭੇਜਾਂਗੇ, ਥਣਾਂ ਦੀ ਗਾਰੰਟੀ ਤੇ।
ਸੁਭਾਅ ਵੀ ਸਹੀ।
ਪਰ ਦੀ ਸੋ ਭਰ ਦੀ ਗਾਰੰਟੀ ਸੂਣ ਤੋਂ ਪਹਿਲਾਂ, ਕਈ ਵਾਰ ਬੱਚੇ ਦਾ ਬਾਅਦ ਜ਼ੋਰ ਜ਼ੋਰ ਲੱਗ ਜੇ।
ਠੀਕ ਹੈ।
ਹਾਂ, ਬਾਅਦ ਚ ਪਈ ਜਾਵੇ, ਸੂਣ ਤੋਂ ਪਹਿਲਾਂ ਦੀ ਗਾਰੰਟੀ ਆ ਭਰ ਦੀ।
ਠੀਕ ਹੈ ਗੱਲ।
ਕਈ ਵਾਰ ਪਤਾ ਕੀ ਆ, ਬੱਚਾ ਗਲਤ ਘੁੰਮ ਜਾਏਗਾ।
ਠੀਕ ਆ।
ਕੀ ਕੁਛ ਹੋ ਜਾਂਦਾ।
ਸੂਣ ਤੱਕ ਦੀ ਗਾਰੰਟੀ ਆ।
ਹਾਂ, ਸੂਣ ਤੱਕ ਕਰ ਭਰ ਨਹੀਂ ਮਾਰੂਗੀ।
ਜਦੋਂ ਤੱਕ ਸੂੰਦੀ ਨਹੀਂ ਉਦੋਂ ਤੱਕ ਜੇ ਦਿਖਾਉਂਦੀ ਆ ਤਾਂ ਬਾਈ ਦੀ ਜ਼ਿੰਮੇਵਾਰੀ ਹੋਊਗੀ ਉਹ ਚੀਜ਼ ਦੀ। ਕਈ ਵਾਰੀ ਪਸ਼ੂ ਦਾ ਬਾਈ ਜ਼ੋਰ ਜ਼ੂਰ ਲੱਗ ਜਾਂਦਾ, ਬੰਦਾ ਨੇੜੇ ਨਹੀਂ ਹੁੰਦਾ ਹਨਾ। ਉਦਾਂ ਸਮੱਸਿਆ ਕੋਈ ਨਹੀਂ ਝੋਟੀ 'ਚ, ਬਾਡੀ ਦੀ ਬਾਲੀ ਸ਼ਾਨਦਾਰ ਆ। ਉੱਤੋਂ ਚੜਾਈ ਦਿਖਾਈ ਬਾਈ, ਤਰੀਆਂ ਹੱਥ ਉੱਪਰ, ਇਹ ਇੱਥੋਂ ਇੱਥੋਂ ਸਾਰੀ ਚੜਾਈ ਦਿਖਾ ਦੇ ਕਿੰਨੀ ਆ।
ਚੜਾਈ ਦਾ ਵੀਰੇ 2.5 ਫੁੱਟ।
ਆ ਚੌੜੀ ਵੀ ਫੁੱਲ ਆ ਤੇ ਪੁੱਠੇ ਦੀ ਵੀ ਖੜਮੇ ਦੀ ਆ ਗਈ।
ਬਣੀ ਉਹ ਤਾਂ ਤੁਰੀ ਹੋਈ ਆ ਵੀਰੇ।
ਗਾਂ ਵਾਲਾ ਕੰਮ ਹੀ ਆ।
ਹਾਂ, ਲੇਵਾ ਬਹੁਤ ਪਾਉਂਦੀ ਆ ਯਾਰ।
ਕਿੰਨਾ ਦੁੱਧ ਪਾਉਂਦੀ ਆ?
ਵੀਰੇ ਦੇਖ, ਅਗਲੇ ਦੇ ਕਹਿਣ ਦੇ ਹਿਸਾਬ ਨਾਲ ਤਾਂ 17 ਕਿਲੋ ਦਿੱਤਾ ਹੈ, 14 15 15 16 ਦੀ ਤਾਂ ਆਪਾਂ ਹੀ ਗਾਰੰਟੀ ਲੈ ਲਾਂਗੇ। ਮੈਂ ਹਾਂ।
15 ਕਿਲੋ ਦੀ ਗਾਰੰਟੀ ਦੇ ਦਾਂਗੇ। ਕਿੰਨੇ ਪੈਸੇ ਲਵੇਂਗਾ ਕੱਚੀ ਦੇਣੀ ਆ?
ਅੱਜ ਦਾ ਮੁੱਲ 1.12 ਵੀਰੇ।
ਕਿੰਨੇ ਦੀ ਹੋਊ ਫਿਕਸ ਜਿਵੇਂ?
ਫਿਕਸ 1.10 ਦੀ ਦੇਵਾਂਗੇ, ਬਾਹਲੀ ਚੰਗੀ ਮੈਂ ਆ। ਇਹ ਤਾਂ ਮੈਨੂੰ ਮਾਲਕ ਜਿੱਥੋਂ ਲਈ ਆ, ਉਹ ਕਹਿੰਦਾ ਸੀ ਸਵਾ ਕੇ 1.25 ਦੀ ਛੱਡ ਦੀ ਇਹਦਾ।
ਹਾਂਜੀ, ਠੀਕ ਹੈ ਗੱਲ।
ਉਹਦਾ ਦੁੱਧ ਪੈਂਦਾ 80 ਰੁਪਏ ਲੀਟਰ।
ਠੀਕ ਹੈ।
ਉਹ ਕਹਿੰਦਾ ਅਸੀਂ ਰੱਖਦੇ ਨਹੀਂਗੇ।
ਠੀਕ ਹੈ।
ਹਾਂ, ਮੈਂ ਪਾਲੀ ਆ ਵੀਰੇ, ਹੋ ਗਿਆ ਮਹੀਨਾ ਡੇਢ ਮਹੀਨਾ ਖੜੀ।
ਠੀਕ ਹੈ ਗੱਲ। ਕੱਚੀ ਲੈ ਕੇ ਆਏ?
ਹਾਂ, ਕੱਚੀ ਲੈ ਕੇ ਆਇਆ ਸੀ।
ਨੰਬਰ ਬੋਲ ਦਿਓ ਜੀ।
ਨੰਬਰ ਵੀਰੇ 84370 63091।
ਹਾਂਜੀ। 84370 63091।
ਇੱਕ ਆਪਣਾ ਕੱਟਾ ਖੜਾ ਛੋਟਾ ਜੇ ਕਿਸੇ ਨੂੰ।
ਛਪਾਰ ਤੇ ਇੱਕ ਬਾਈ ਕੋਲੇ ਕੱਟਾ ਵੀ ਆ ਛੋਟਾ। ਉਸਤਾਦ ਚੱਲ ਗਿਆ ਰੀ, ਇੱਧਰਲੇ ਬੰਨੇ ਖੜਾ ਹੋਏ, ਇੱਥੇ ਮਾਰ ਦੇ ਕੈਮਰਾ, ਇੱਥੇ ਹੀ ਦਿਖਾ ਦਨੇ ਆ।
ਲਿਆਵਾਂ ਕੱਢ ਕੇ?
ਕੀ ਗੱਲਬਾਤ ਆ, ਲਿਆ ਉਰਾਂ ਨੂੰ, ਉਹਨੂੰ ਬਾਹਰ ਨੂੰ ਕੱਢ ਕੇ। ਫਿਰ ਕਿੰਨੀ ਕੁ ਉਮਰ ਹੈ ਜੀ?
ਇਹ ਯਾਰ 6-7 ਮਹੀਨੇ ਦਾ।
ਮਾਂ ਦਾ ਦੁੱਧ ਕਿੰਨਾ ਕੁ ਹੈ?
ਮਾਂ ਦਾ ਦੁੱਧ 24-25 ਕਿਲੋ ਦਾ ਰਿਕਾਰਡ ਆ ਵੀਰੇ, ਗੱਲ ਕਰਾ ਦਾਂਗੇ।
24-25 ਕਿਲੋ ਦਾ?
ਹਾਂ, ਥੋੜਾ ਤਾਂ ਹੀ ਲੈਤਾ ਨਹੀਂ ਆਪਾਂ ਯਾਰ, ਕੱਟਾ ਕੀ ਕਰਨਾ ਸੀ।
24-25 ਮਾਂ ਕੋਈ ਟਾਮੀ ਮੱਝੇ।
ਮੈਂ ਗੱਲ ਕਰਾ ਦਾਂਗੇ ਵੀਰੇ ਜਿੱਥੋਂ ਅਸੀਂ।
ਠੀਕ ਹੈ ਗੱਲ।
ਹੁਣ ਵੀ 15 ਕਿਲੋ ਆ ਮੈਂ ਥੱਲੇ।
ਤੇ ਉਮਰ ਇਹਦੀ ਸੱਜਣੋਂ ਬਾਈ ਦੱਸਦਾ 6 ਤੋਂ 7 ਮਹੀਨੇ ਤੇ ਮਾਂ ਦਾ ਦੁੱਧ 24-25 ਕਿਲੋ ਦੱਸਦਾ।
ਹੁਣ ਵੀ ਗੱਲ ਕਰਾ ਦਾਂਗੇ ਵੀਰੇ ਉੱਥੇ।
ਬਾਈ ਨੂੰ ਮੈਂ ਤਾਂ ਹੀ ਪੁੱਛਿਆ ਵੀ 24-25 ਕਿਲੋ ਦੁੱਧ ਜਿਹੜਾ ਖਾਸਾ ਹੋ ਜਾਂਦਾ ਹੈ।
ਨਾ, ਆਪਾਂ ਗੱਲ ਕਰਾਵਾਂਗੇ ਵੀਰੇ, ਉਹ ਉੱਥੇ ਬੰਦੇ ਦੇ ਘਰੇ ਲੈ ਜਾਂਗੇ, ਹੋਰ ਦੱਸੋ।
ਠੀਕ ਆ।
ਹਾਂ, ਜਿੱਥੋਂ ਲਿਆ ਨਹੀਂ ਮੈਂ ਆਪਾਂ ਮੈਂ ਕਿਹਾ ਯਾਰ ਵੱਢਣ ਵਾਲੇ ਨੂੰ ਕਿਉਂ ਦੇਣਾ, ਇੰਨੀ ਚੰਗੀ ਚੀਜ਼ ਆ।
ਬਾਕੀ ਉਸੇ ਮੱਝ ਦਾ ਕੱਟਾ ਇਹ। ਠੀਕ ਆ ਗੱਲ। ਇਹਦੇ ਪੈਸੇ ਕਿੰਨੇ ਲਵਾਂਗੇ?
ਇਹ ਵੀਰੇ 12,000 ਦਾ ਦੇ ਦਾਂਗੇ।
ਸਿਰਫ?
ਹੂੰ। ਇਹ ਐ ਨਹੀਂ ਹੈਗਾ ਵੀ ਤੂੰ ਰੇਟ ਜਿਹਾ ਘੱਟ ਕੀਤਾ, ਚੱਲ ਮੈਨੂੰ ਐ ਮੈਨੂੰ ਭਾਅ ਨਾਲ ਲੈਤਾ ਹੋਇਆ, ਮੈਂ ਉਹ ਤੋਂ ਬੰਦੇ ਤੋਂ ਲਾ ਲਿਆ ਹੈ, ਮੱਝ ਵੀ ਮਿਲਦੀ ਜੀ।
ਠੀਕ ਹੈ ਗੱਲ।
ਹਾਂ।
ਤੇ ਮੱਝ ਵੀ ਦਿਖਾ ਦਾਂਗੇ ਬੰਦੇ ਨਾਲ ਗੱਲ ਵੀ ਕਰਾ।
ਉਹ ਕਹਿੰਦਾ ਮੈਨੂੰ ਫੰਡ, ਹਾਂ, ਉਹ ਕਹਿੰਦਾ ਮੈਨੂੰ ਫੰਡਰ ਵਾਲੇ ਨੂੰ ਵੇਚਣਾ ਪਊ, ਲੈ ਜਾ।
ਠੀਕ ਹੈ ਗੱਲ। ਤੇ ਬਾਕੀ ਨੰਬਰ ਸੱਜਣੋਂ ਬਾਈ ਦਾ ਸਕਰੀਨ ਤੇ ਲਾ ਦੂੰਗਾ, ਪਸ਼ੂ ਜਿਹੜਾ ਵੀ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਖਰੀਦ ਕੇ ਲੈ ਜਿਓ।
ਹੂੰ।
ਧੰਨਵਾਦ।